ਸਾਨੂੰ ਛੋਟੀ ਜਿਹੀ ਜ਼ਿੰਦਗੀ ਤੋਂ ਸਬਕ ਬਹੁਤ ਵੱਡਾ ਮਿਲਿਆ ਹੈ। ਰਿਸ਼ਤਾ ਸਭ ਨਾਲ ਰੱਖੋ, ਉਮੀਦ ਕਿਸੇ ਤੋਂ ਵੀ ਨਾ ਰੱਖੋ। ਜੇ ਅਸੀਂ ਆਪਦੀ ਜ਼ਿੰਦਗੀ ਆਪ ਜਿਉਣੀ ਚਾਹੁੰਦੇ ਹਾਂ ਤਾਂ ਸਾਨੂੰ ਕਿਸੇ ਤੱਕ ਕੋਈ ਉਮੀਦ ਨਹੀਂ ਰੱਖਣੀ ਚਾਹੀਦੀ। ਜਦੋਂ ਆਪਾਂ ਕਿਸੇ ਵੀ ਦੂਜੇ ਇਨਸਾਨ ਦੀ ਉਮੀਦ 'ਤੇ ਨਿਰਭਰ ਰਹਿ ਜਾਂਦੇ ਹਾਂ ਤਾਂ ਸਾਡੀ ਜ਼ਿੰਦਗੀ ਕਦੇ ਵੀ ਸੌਖੀ ਨਹੀਂ ਹੁੰਦੀ, ਸਗੋਂ ਸਾਡੀ ਜ਼ਿੰਦਗੀ ਹੋਰ ਦੁੱਖਾਂ ਵਿੱਚ ਘਿਰ ਜਾਂਦੀ ਹੈ। ਇਸ ਲਈ ਸਾਨੂੰ ਆਪਦੀ ਜ਼ਿੰਦਗੀ ਜਿਉਣ ਦਾ ਤਰੀਕਾ ਆਪ ਲੱਭਣਾ ਚਾਹੀਦਾ ਹੈ। ਸਾਨੂੰ ਆਪਦੀ ਜ਼ਿੰਦਗੀ ਆਪਦੇ ਢੰਗ ਜਿਉਣੀ ਨਾਲ ਜਿਉਣੀ ਚਾਹੀਦੀ ਹੈ। ਕਦੇ ਵੀ ਕਿਸੇ ਦੂਜੇ ਇਨਸਾਨ ਦੀ ਉਮੀਦ ਅਨੁਸਾਰ ਆਪਦੀ ਜ਼ਿੰਦਗੀ ਨਹੀਂ ਜਿਉਣੀ ਚਾਹੀਦੀ। ਜਦੋਂ ਆਪਾਂ ਕਿਸੇ ਦੂਜੇ ਇਨਸਾਨ ਦੀ ਉਮੀਦ 'ਤੇ ਚੱਲਦੇ ਹਾਂ ਤਾਂ ਕਦੇ ਵੀ ਸਾਡੀ ਮਿਹਨਤ ਦਾ ਫਲ ਸਾਨੂੰ ਨਹੀਂ ਮਿਲਦਾ। ਇਸ ਤਰ੍ਹਾਂ ਸਾਨੂੰ ਸਾਡੀ ਛੋਟੀ ਜਿਹੀ ਜ਼ਿੰਦਗੀ ਵਿੱਚ ਬਹੁਤ ਹੀ ਵੱਡੇ ਸਬਕ ਮਿਲ ਜਾਂਦੇ ਹਨ। ਪਰਿਵਾਰ ਵਿੱਚ ਚੱਲ ਰਹੇ ਲੜਾਈ ਝਗੜੇ ਨੂੰ ਹਮੇਸ਼ਾ ਰਾਜ਼ ਹੀ ਰੱਖਣਾ ਚਾਹੀਦਾ ਹੈ, ਨਹੀਂ ਤਾਂ ਅਜਿਹੀਆਂ ਗੱਲਾਂ ਲੋਕ ਬਹੁਤ ਹੀ ਜਲਦੀ ਫੈਲਾਉਂਦੇ ਨੇ ਅਤੇ ਮਜ਼ਾਕ ਬਣਾਉਂਦੇ ਨੇ, ਭਾਵੇਂ ਉਹਨਾਂ ਦੇ ਆਪਣੇ ਘਰੇ ਮਹਾਂਭਾਰਤ ਹੁੰਦੀ ਹੋਵੇ। ਜਿਹੜਾ ਵੀ ਸਾਡੇ ਘਰ ਵਿੱਚ ਅਤੇ ਪਰਿਵਾਰ ਵਿੱਚ ਲੜਾਈ ਝਗੜਾ ਚੱਲ ਰਿਹਾ ਹੁੰਦਾ ਹੈ, ਉਸ ਲੜਾਈ ਝਗੜੇ ਨੂੰ ਘਰ ਵਿੱਚ ਹੀ ਅਤੇ ਪਰਿਵਾਰ ਵਿੱਚ ਹੀ ਸੀਮਿਤ ਰੱਖਣਾ ਚਾਹੀਦਾ ਹੈ। ਕਦੇ ਵੀ ਦੂਜੇ ਲੋਕਾਂ ਕੋਲ ਤੱਕ ਉਹ ਗੱਲਾਂ ਨਹੀਂ ਜਾਣ ਦੇਣੀਆਂ ਚਾਹੀਦੀਆਂ। ਜਦੋਂ ਸਾਡੇ ਘਰ ਦੀਆਂ ਅਤੇ ਸਾਡੇ ਪਰਿਵਾਰ ਦੀਆਂ ਗੱਲਾਂ ਦੂਜੇ ਲੋਕਾਂ ਕੋਲ ਚਲੀਆਂ ਜਾਂਦੀਆਂ ਹਨ ਤਾਂ ਦੂਜੇ ਲੋਕਾਂ ਨੂੰ ਮੌਕਾ ਮਿਲ ਜਾਂਦਾ ਹੈ ਤੁਹਾਡੀਆਂ ਗੱਲਾਂ ਫੈਲਾਉਣ ਦਾ ਅਤੇ ਉਹ ਲੋਕ ਤੁਹਾਡਾ ਦੂਜੇ ਲੋਕਾਂ ਵਿੱਚ ਮਜ਼ਾਕ ਉਡਾਉਂਦੇ ਰਹਿੰਦੇ ਹਨ ਅਤੇ ਤੁਹਾਡੇ ਘਰ ਵਿੱਚ ਅਤੇ ਤੁਹਾਡੇ ਪਰਿਵਾਰ ਵਿੱਚ ਉਹ ਲੋਕ ਬਹੁਤ ਜ਼ਿਆਦਾ ਫਰਕ ਪਵਾ ਦਿੰਦੇ ਹਨ। ਇਸ ਲਈ ਦੂਜੇ ਲੋਕਾਂ ਨੂੰ ਕਦੇ ਵੀ ਮੌਕਾ ਨਾ ਦਿਓ ਜਿਹੜਾ ਕਿ ਤੁਹਾਡੇ ਪਰਿਵਾਰ ਅਤੇ ਤੁਹਾਡੇ ਘਰ ਦੀਆਂ ਗੱਲਾਂ ਮਜ਼ਾਕ ਵਿੱਚ ਦੂਜੇ ਲੋਕਾਂ ਕੋਲ ਉਡਾਉਣ। ਇਹ ਦੂਜੇ ਲੋਕ ਹਮੇਸ਼ਾ ਹੀ ਤੁਹਾਡਾ ਮਜ਼ਾਕ ਉਡਾਉਂਦੇ ਰਹਿੰਦੇ ਹਨ। ਇਹ ਦੂਜੇ ਲੋਕ ਕਦੇ ਵੀ ਤੁਹਾਡਾ ਮਜ਼ਾਕ ਉਡਾਉਣ ਤੋਂ ਨਹੀਂ ਰਹਿ ਸਕਦੇ। ਸਾਨੂੰ ਸਾਡੇ ਵਰਗੇ ਕਮਲਿਆਂ ਨਾਲ ਹੀ ਮਿਲਾਇਆ ਕਰ ਰੱਬਾ, ਬਹੁਤਿਆਂ ਅਕਲਾਂ ਵਾਲੇ ਸਾਡਾ ਮਜ਼ਾਕ ਉਡਾਉਂਦੇ ਨੇ। ਇਸ ਦੁਨੀਆਂ ਵਿੱਚ ਕੁਝ ਲੋਕ ਪਿਆਰ ਵਾਲੇ ਤੇ ਕਮਲੇ ਵੀ ਹੁੰਦੇ ਹਨ ਤੇ ਕੁਝ ਲੋਕ ਬਹੁਤ ਹੀ ਚਲਾਕ ਹੁੰਦੇ ਹਨ। ਜੋ ਲੋਕ ਜ਼ਿਆਦਾ ਚਲਾਕ ਹੁੰਦੇ ਹਨ, ਉਹ ਲੋਕ ਆਪਦੇ ਆਪ ਨੂੰ ਬਹੁਤ ਹੀ ਜ਼ਿਆਦਾ ਅਕਲਾਂ ਵਾਲੇ ਸਮਝਦੇ ਹਨ। ਜੋ ਲੋਕ ਜ਼ਿਆਦਾ ਅਕਲਾਂ ਵਾਲੇ ਆਪਦੇ ਆਪ ਹੀ ਆਪ ਹਰ ਟਾਈਮ ਦੂਜੇ ਲੋਕਾਂ ਨਾਲ ਚਲਾਕੀਆਂ ਵਿੱਚ ਗੱਲਾਂ ਕਰਦੇ ਰਹਿੰਦੇ ਹਨ। ਉਹ ਜ਼ਿਆਦਾ ਚਲਾਕੀਆਂ ਤੇ ਅਕਲਾਂ ਵਾਲੇ ਲੋਕ ਦੂਜੇ ਲੋਕਾਂ ਨੂੰ ਆਪਦੀਆਂ ਗੱਲਾਂ ਵਿੱਚ ਗੁੰਮਰਾਹ ਕਰ ਲੈਂਦੇ ਹਨ ਅਤੇ ਉਹਨਾਂ ਤੋਂ ਚਲਾਕੀਆਂ ਰਾਹੀਂ ਹੀ ਕੰਮ ਲੈਂਦੇ ਹਨ।
ਇਸ ਤਰ੍ਹਾਂ ਹੌਲੀ ਹੌਲੀ ਉਹਨਾਂ ਜ਼ਿਆਦਾ ਅਕਲਾਂ ਵਾਲਿਆਂ ਦਾ ਦੂਜੇ ਲੋਕਾਂ ਨੂੰ ਪਤਾ ਲੱਗ ਜਾਂਦਾ ਹੈ ਤੇ ਉਹਨਾਂ ਜ਼ਿਆਦਾ ਅਕਲਾਂ ਵਾਲਿਆਂ ਤੋਂ ਲੋਕ ਦੂਰ ਰਹਿਣ ਲੱਗ ਜਾਂਦੇ ਹਨ। ਇਸ ਤਰ੍ਹਾਂ ਜੋ ਪਿਆਰ ਵਾਲੇ ਤੇ ਕਮਲੇ ਇਨਸਾਨ ਹੁੰਦੇ ਹਨ, ਫਿਰ ਲੋਕ ਉਹਨਾਂ ਨਾਲ ਪਿਆਰ ਨਾਲ ਰਹਿਣ ਲੱਗ ਜਾਂਦੇ ਹਨ ਅਤੇ ਉਹਨਾਂ ਨੂੰ ਆਪਦੇ ਸਮਝਦੇ ਹਨ ਅਤੇ ਲੋਕ ਉਹਨਾਂ ਦੇ ਕੋਲ ਕੋਲ ਰਹਿੰਦੇ ਹਨ। ਇਸ ਲਈ ਜੋ ਜ਼ਿਆਦਾ ਅਕਲਾਂ ਵਾਲੇ ਲੋਕ ਹੁੰਦੇ ਹਨ, ਉਹ ਇਸ ਦੁਨੀਆ ਵਿੱਚ ਫਿਰ ਬਾਅਦ ਵਿੱਚ ਇਕੱਲੇ ਹੀ ਰਹਿ ਜਾਂਦੇ ਹਨ। ਜੋ ਲੋਕ ਕਮਲੇ ਤੇ ਪਿਆਰ ਵਾਲੇ ਹੁੰਦੇ ਹਨ, ਉਹਨਾਂ ਲੋਕਾਂ ਨਾਲ ਬਹੁਤ ਜ਼ਿਆਦਾ ਲੋਕ ਰਹਿੰਦੇ ਹਨ। ਇਸ ਲਈ ਸਾਨੂੰ ਪਰਮਾਤਮਾ ਅੱਗੇ ਇਹੀ ਅਰਦਾਸ ਕਰਨੀ ਚਾਹੀਦੀ ਹੈ ਕਿ ਸਾਨੂੰ ਸਾਡੇ ਕਮਲਿਆਂ ਨਾਲ ਹੀ ਮਿਲਾ ਕੇ ਰੱਖਿਆ ਕਰ ਰੱਬਾ, ਜ਼ਿਆਦਾ ਅਕਲਾਂ ਵਾਲਿਆਂ ਤੋਂ ਸਾਨੂੰ ਹਮੇਸ਼ਾ ਦੂਰ ਹੀ ਰੱਖਿਆ ਕਰ ਰੱਬਾ। ਸਾਨੂੰ ਕਦੇ ਵੀ ਕਿਸੇ ਨੇਕ ਰੂਹ ਨਾਲ ਪੰਗਾ ਨਹੀਂ ਲੈਣਾ ਚਾਹੀਦਾ, ਕਿਉਂਕਿ ਜੇਕਰ ਉਸ ਨੇਕ ਰੂਹ ਵਾਲੇ ਨੇ ਸਭ ਕੁਝ ਸਹਿਣ ਕਰ ਲਿਆ ਤਾਂ ਸਮਝ ਲਵੋ ਹੁਣ ਪੰਗਾ ਤੁਹਾਡਾ ਪਰਮਾਤਮਾ ਨਾਲ ਪੈ ਗਿਆ। ਕਿਉਂਕਿ ਜੋ ਲੋਕ ਨੇਕ ਰੂਹ ਵਾਲੇ ਹੁੰਦੇ ਹਨ, ਉਹਨਾਂ ਵਿੱਚ ਪਰਮਾਤਮਾ ਆਪ ਹੀ ਵਸਿਆ ਹੁੰਦਾ ਹੈ। ਉਹ ਲੋਕ ਪਰਮਾਤਮਾ ਨਾਲ ਬਹੁਤ ਹੀ ਜੁੜੇ ਹੁੰਦੇ ਹਨ ਤੇ ਪਰਮਾਤਮਾ ਨੂੰ ਹਰ ਟਾਈਮ, ਹਰ ਪਲ ਯਾਦ ਕਰਦੇ ਰਹਿੰਦੇ ਹਨ। ਉਹ ਪਰਮਾਤਮਾ ਤੋਂ ਕਦੇ ਵੀ ਅਲੱਗ ਨਹੀਂ ਹੁੰਦੇ। ਉਹ ਲੋਕ ਪਰਮਾਤਮਾ ਦੀ ਹੀ ਰਜ਼ਾ ਵਿੱਚ ਹੀ ਰਹਿੰਦੇ ਹਨ ਤੇ ਪਰਮਾਤਮਾ ਦਾ ਉਹਨਾਂ ਲੋਕਾਂ ਤੇ ਸਿਰ ਤੇ ਹੱਥ ਹੁੰਦਾ ਹੈ ਤੇ ਉਹਨਾਂ ਤੇ ਪਰਮਾਤਮਾ ਦੀ ਮਿਹਰ ਬਣੀ ਹੁੰਦੀ ਹੈ। ਇਸ ਲਈ ਸਾਨੂੰ ਉਹਨਾਂ ਲੋਕਾਂ ਨਾਲ ਕਦੇ ਵੀ ਗਲਤ ਪੰਗਾ ਨਹੀਂ ਲੈਣਾ ਚਾਹੀਦਾ, ਨਾ ਹੀ ਸਾਨੂੰ ਕਦੇ ਵੀ ਉਹਨਾਂ ਨੂੰ ਗਲਤ ਸ਼ਬਦ ਬੋਲਣੇ ਚਾਹੀਦੇ ਹਨ।